ਹੈ। ਔਰ ਮੈਂ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਆਪਾਂ ਇੱਧਰ ਉੱਧਰ ਦਾ ਸੋਚਣਾ ਹੁਣ ਛੱਡ ਦਈਏ। ਮੈਂ ਹੁਣ ਅੰਮ੍ਰਿਤਸਰੋਂ ਹੀ ਆਇਆ, ਕੱਲ ਰਾਤ ਤੁਸੀਂ ਸੁਣਿਆ ਹੋਣਾ, ਉਹ ਉੱਥੋਂ ਆਪਾਂ ਨੂੰ ਇੱਧਰ ਨੂੰ ਭੇਜਣ ਲੱਗ ਗਏ। ਆਪਾਂ ਇੱਥੇ ਹੀ ਪ੍ਰਮਾਤਮਾ ਨੇ ਇੰਨਾ ਕੁਛ ਦਿੱਤਾ ਇਸ ਧਰਤੀ ਨੂੰ, ਦੱਸੋ ਮੈਨੂੰ ਕੀ ਨਹੀਂ ਹੈਗਾ ਸਾਡੇ ਕੋਲੇ। ਝੋਟੇ ਦੇ ਸਿਰ ਵਰਗੀ ਸਾਡੀ ਧਰਤੀ ਹੈ, 150 ਮਣ ਦਾਣੇ ਪੈਦਾ ਕਰ ਦਿੰਦੀ ਹੈ ਇੱਕ ਸਾਲ 'ਚ, 90 ਮਣ ਝੋਨਾ, 60 ਮਣ ਕਣਕ। ਕਿਸੇ ਦੁਨੀਆ ਦੀ ਧਰਤੀ ਇੰਨੇ ਇੰਨੇ ਦਾਣੇ ਪੈਦਾ ਕਰਨ ਵਾਲੀ ਹੈ ਨਹੀਂ। ਕੌਮ ਸਾਡੀ ਮਿਹਨਤੀ ਹੈ, ਗੁਰੂਆਂ ਦਾ ਸਾਡੇ ਕੋਲ ਆਸ਼ੀਰਵਾਦ ਹੈ। ਕੋਈ ਪਿੰਡ ਇਹੋ ਜਿਹਾ ਨਹੀਂ ਹੋਣਾ ਜਿੱਥੇ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀ ਜਾਂ ਗੁਰਦੁਆਰਾ ਸਾਹਿਬ ਜਾਂ ਕੋਈ ਕਿਸੇ ਸ਼ਹੀਦ ਦਾ ਬੁੱਤ ਨਾ ਹੋਵੇ। ਇੰਨੀ ਮਾਰਸ਼ਲ ਕੌਮ ਹੈ, ਆਪਾਂ ਕਿਉਂ ਉਹਨਾਂ ਕੋਲੇ ਜਾਈਏ? ਆਪਾਂ ਇੱਥੇ ਹੀ ਆਪਣਾ ਜਿਹੜਾ ਮਿਹਨਤ ਕਰਕੇ ਕੰਮਕਾਰ ਕਰਕੇ, ਸਰਕਾਰ ਹੁਣ ਤੁਹਾਡੀ ਹੈ, ਜਿੰਨੇ ਮਰਜ਼ੀ ਮੌਕੇ ਲਓ। ਦੋ ਦੋ ਤਿੰਨ ਤਿੰਨ ਨੌਕਰੀਆਂ ਵੀ ਮਿਲ ਗਈਆਂ ਇੱਕ ਪਰਿਵਾਰ 'ਚ, 50,000 ਨੌਕਰੀਆਂ 3 ਸਾਲਾਂ 'ਚ ਹੋ ਗਈਆਂ ਜੀ। ਅੱਜ ਹੀ ਮੈਨੂੰ ਇੱਕ ਕਿਸੇ ਦਾ ਮੈਸੇਜ ਆਇਆ, ਮੁੰਡਾ ਐਸਡੀਐਮ ਲੱਗ ਗਿਆ ਜੀ ਆਮ ਘਰ ਦਾ। ਉਹਦੇ ਬਾਪੂ ਨੇ ਅੱਖਾਂ ਖੁਸ਼ੀ ਨਾਲ ਅੱਖਾਂ ਭਰ ਕੇ, ਦੇਖੋ ਹੰਝੂ ਦੋ ਤਰੀਕੇ ਨਾਲ ਹੀ ਆਉਂਦੇ ਨੇ, ਜਾਂ ਗਮੀ ਚ ਆਉਂਦੇ ਆ ਜਾਂ ਖੁਸ਼ੀ ਚ ਆਉਂਦੇ ਆ। ਉਹਦੇ ਖੁਸ਼ੀ ਨਾਲ ਅੱਖਾਂ ਭਰ ਕੇ ਕਿਹਾ ਕਿ ਸ਼ੁਕਰ ਹੈ ਸਾਡੇ ਆਮ ਘਰਾਂ ਦੇ ਧੀਆਂ ਪੁੱਤ ਵੀ ਜੱਜ ਐਸਡੀਐਮ ਬਣਨ ਲੱਗੇ ਨੇ, ਨਹੀਂ ਆਪਾਂ ਨੂੰ ਤਾਂ ਚਪੜਾਸੀ ਰੱਖਦੇ ਸੀ ਬਸ, ਜਾਂ ਇੱਧਰ ਰੱਖ ਲੈ, ਵੱਡੀਆਂ ਨੌਕਰੀਆਂ ਤਾਂ ਇਹਨਾਂ ਆਪਦੇ ਕੋਲੇ ਸੀ, ਇਹਨਾਂ ਕੋਲੇ, ਠੀਕ ਹੈ ਨਾ। ਉਹ ਹੁਣ ਤੁਸੀਂ ਪੜ੍ਹੋ, ਪੜ੍ਹ ਕੇ ਪੇਪਰ ਦਿਓ, ਮਜਾਲ ਆ ਕਿਸੇ ਦੀ ਕਿ ਤੁਹਾਡੇ ਨੰਬਰ ਆ ਜਾਣ ਤੇ ਤੁਹਾਨੂੰ ਕੋਈ ਸਿਫਾਰਸ਼ ਲਾਉਣੀ ਪੈ ਜਾਏ ਜਾਂ ਕੋਈ 1 ਰੁਪਈਆ ਕਿਸੇ ਨੂੰ ਦੇਣਾ ਪੈ ਜਾਏ। ਨੌਕਰੀ ਲੈ ਲਓ, ਕਰੋ ਨੌਕਰੀਆਂ। ਆਪਾਂ ਕਿਉਂ ਧੱਕੇ ਖਾਈਏ ਉੱਥੇ ਜਾ ਕੇ? 112 ਅੱਜ ਆ ਰਹੇ ਨੇ ਅੰਮ੍ਰਿਤਸਰ, 112। ਚਲੋ ਉਹਦੇ 'ਚ ਇਹ ਹੈ ਵੀ 44 ਵਿੱਚ ਹਰਿਆਣੇ ਦੇ ਨੇ, 33 ਗੁਜਰਾਤ ਦੇ ਨੇ, ਆਪਣੇ 44 ਵਿੱਚ ਹਰਿਆਣੇ ਦੇ ਨੇ, 33 ਗੁਜਰਾਤ ਦੇ ਨੇ, ਆਪਣੇ 31 ਨੇ। ਔਰ ਉਹਦੇ ਵਿੱਚ 89 ਸਕੂਲਾਂ 'ਚ ਇਹੀ ਨਹੀਂ ਪਤਾ ਲੱਗਦਾ, 69, 99, 79 ਇਹ ਚੋਂ ਨਹੀਂ ਪਤਾ ਲੱਗਦਾ। ਸੋ ਇੱਕ ਘੱਟ 90 ਵਧੀਆ ਠੀਕ ਹੈ, ਇੱਕ ਘੱਟ 90 ਉਹਦੇ 'ਚ ਬੰਦੇ ਨੇ 112 ਚੋਂ, ਉਹਦੇ ਚੋਂ 10 ਬੱਚੇ ਨੇ ਜੀ ਛੋਟੇ, 23 ਉਹਦੇ ਵਿੱਚ ਲੇਡੀਜ਼ ਨੇ, 23 ਉਹਦੇ ਚੋਂ 4 ਛੋਟੀ ਛੋਟੀਆਂ ਬੱਚੀਆਂ ਨੇ। ਮਤਲਬ ਤੁਸੀਂ ਲਾ ਲਓ ਵੀ 14 ਬੱਚੇ ਨੇ ਛੋਟੇ ਛੋਟੇ। ਚਲੋ ਹੈ ਉਹ ਸਾਰੇ ਹੀ ਗੁਜਰਾਤ ਦੇ ਨੇ। ਤੇ ਮਤਲਬ ਅਸੀਂ ਇਹਦੇ ਜਵਾਕਾਂ ਨੂੰ ਲੈ ਕੇ ਵੀ ਜੰਗਲਾਂ 'ਚ ਫਿਰੀ ਜਾਂਦੇ ਹਾਂ ਉੱਥੇ ਵੀ, ਨਾਲ ਜਵਾਕਾਂ ਨੂੰ ਵੀ ਜੰਗਲਾਂ ਵਿੱਚ ਦੀ ਲੈ ਜਾਂਗੇ ਜਿੱਥੇ ਕੋਈ ਪਰਿੰਦਾ ਨਹੀਂ ਪਰ ਮਾਰ ਸਕਦਾ। ਸੋ ਇਸ ਕਰਕੇ ਮੈਂ ਕੱਲ ਪਰਸੋਂ 2 ਦਿਨ ਮੈਂ ਅੰਮ੍ਰਿਤਸਰ ਗਿਆ ਸੀਗਾ ਵੀ ਠੀਕ ਹੈ ਚਲੋ ਸਾਡੇ ਧੀਆਂ ਪੁੱਤ ਨੇ ਉੱਥੇ ਚਲੇ ਗਏ, ਕਿਹਦਾ ਛੱਡ ਕੇ ਜੀ ਨੂੰ ਜੀ ਜਾ ਕਰਦਾ ਜੀ ਧਰਤੀ ਨੂੰ, ਮਜਬੂਰੀ 'ਚ ਚਲੋ ਚਲੇ ਗਏ। ਸਿਸਟਮ ਇਹਨਾਂ ਕੋਲੇ ਸੀ 70 ਸਾਲ ਤੋਂ ਤਾਂ ਇਹੀ ਚਲਾ ਰਹੇ ਨੇ ਨਾ।
ਉਹ ਆ ਕੇ ਮੇਰੇ ਗਲ ਪੈ ਜਾਂਦੇ ਨੇ। ਬੀਜੇਪੀ ਵਾਲੇ ਕਹਿੰਦਾ, ਉਹ ਕਹਿੰਦਾ ਕਿ ਉਹ ਤੁਹਾਡੇ ਇੱਥੋਂ ਵਾਲੇ ਆ ਬਿੱਟੂ, ਉਹ ਕਹਿੰਦਾ ਕਿ ਭਗਵੰਤ ਮਾਨ ਕਰਕੇ ਗਏ ਨੇ ਇਹ ਉਹਨੇ ਭੇਜੇ ਨੇ ਕਿਉਂਕਿ ਨੌਕਰੀ ਦਿੱਤੀਆਂ। ਤੇ ਫਿਰ ਗੁਜਰਾਤ 'ਚ ਤਾਂ ਨਹੀਂ ਮੇਰੀ ਸਰਕਾਰ, ਉੱਥੋਂ ਕਿਉਂ ਜਾਂਦੇ ਨੇ? ਉੱਥੇ ਤਾਂ 30 ਸਾਲ ਤੋਂ ਮੋਦੀ ਹੋਈ ਹੈ। ਹੈਂ? ਉਹੀ ਪੈ ਜਾਂਦੇ ਗੱਲ, ਗੱਲ ਨਹੀਂ ਬਾਤ ਨਹੀਂ। ਜਿਹੜਾ ਹੁੰਦਾ ਮੈਨੂੰ ਗਾਲਾਂ ਕੱਢਣ ਲੱਗ ਜਾਂਦਾ, ਮੈਂ ਮਾੜਾ ਕੀ ਕਰਤਾ ਯਾਰ? ਤੜਕੇ ਉੱਠ ਕੇ ਪਹਿਲਾਂ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ। ਬਸ ਉਹਨਾਂ ਦਾ ਇਹੀ ਪੰਗਾ ਹੈ, ਉਹਨਾਂ ਨੂੰ ਇਹੀ ਦੁੱਖ ਖਾਈ ਜਾਂਦਾ ਵੀ ਆਮ ਘਰਾਂ ਦਾ ਧੀਆਂ ਪੁੱਤ ਜਿਹੜੇ ਨੇ ਉਹ ਕੁਰਸੀਆਂ ਤੇ ਸਾਡੀਆਂ ਤੇ ਕਿਉਂ ਬਹਿ ਗਏ? ਇੱਥੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਸੀ ਜਿੱਥੇ ਤੁਸੀਂ ਮੈਨੂੰ ਬਿਠਾ ਰੱਖਿਆ। ਆਹ ਦੁੱਖ ਹੈ ਬਸ, ਹੋਰ ਕੋਈ ਨਹੀਂ। ਮੈਂ ਕਹਿਤਾ ਸੀਗਾ, ਮੈਂ ਕਿਹਾ ਵੀ ਤੁਸੀਂ ਰਹਿਣ ਦਿਓ, ਹੁਣ ਤੁਹਾਡਾ ਲੋਕਾਂ ਨੇ ਤੁਹਾਨੂੰ ਜਵਾਬ ਦੇਤਾ, ਕੋਰਾ ਜਵਾਬ ਦੇਤਾ। ਉਹ ਮੁੰਡਾ ਕਹਿੰਦਾ ਆਪਦੀ ਮਾਂ ਨੂੰ, ਕਹਿੰਦਾ ਬੇਬੇ ਜੇ ਆਪਣੇ ਪਿੰਡ ਦਾ ਨੰਬਰਦਾਰ ਮਰ ਜੇ ਫਿਰ ਕੌਣ ਨੰਬਰਦਾਰ ਬਣੂ? ਉਹ ਕਹਿੰਦੀ ਪੁੱਤ ਉਹ ਤਾਂ ਵੱਡਾ ਮੁੰਡਾ ਬਣ ਜੂ। ਕਹਿੰਦਾ ਜੇ ਵੱਡਾ ਮੁੰਡਾ ਹੀ ਮਰ ਜੇ? ਕਹਿੰਦੀ ਪਰ ਛੋਟਾ ਬਣ ਜੂ, ਉਹਦਾ ਛੋਟਾ ਮੁੰਡਾ ਜਿਹੜਾ ਭੋਲਾ। ਉਹ ਕਹਿੰਦਾ ਜੇ ਭੋਲਾ ਵੀ ਮਰ ਜੇ? ਉਹ ਕਹਿੰਦੀ ਪੁੱਤ ਭਾਵੇਂ ਸਾਰਾ ਪਿੰਡ ਮਰ ਜੇ, ਤੂੰ ਨੰਬਰਦਾਰ ਨਹੀਂ ਬਣ ਸਕਦਾ। ਉਹ ਇਹ ਇਹਨਾਂ ਦੀ ਹਾਲਤ। ਮੈਂ ਕਿਹਾ ਜੋ ਮਰਜ਼ੀ ਕਰ ਲਓ, ਤੁਸੀਂ ਨਹੀਂ ਆ ਸਕਦੇ। ਹੁਣ ਲੋਕ ਦੁਖੀ ਆਏ ਪਏ ਆ ਤੁਹਾਡੇ ਤੋਂ, ਤੁਸੀਂ ਬਥੇਰਾ ਦੁਖੀ ਕੀਤਾ, ਸਾਡੀਆਂ ਤਿੰਨ ਪੀੜ੍ਹੀਆਂ ਖਾ ਗਏ ਤੁਸੀਂ, ਬਚਪਨ ਖਾ ਗਏ, ਜਵਾਨੀ ਖਾ ਗਏ, ਬੁਢਾਪਾ ਖਾ ਗਏ, ਕੀ ਰਹਿ ਗਿਆ ਸਾਡੇ ਕੋਲੇ? ਸੋ ਅਸੀਂ ਹੁਣ ਲੋਕਾਂ ਨੇ ਬੜੀ ਮੁਸ਼ਕਲ ਨਾਲ ਆਪਦੀ ਸਰਕਾਰ ਬਣਾਈ ਆ, ਆਪ ਹੀ ਆ ਤੁਹਾਡੇ ਵਰਗਾ। ਮੈਂ ਆ ਗਿਆ, ਇੱਥੇ ਆ ਗਿਆ, ਪੰਚਾਇਤ ਨਾਲ ਮੈਂ ਵਾਅਦਾ ਕੀਤਾ ਸੀ, ਮੈਂ ਕਿਹਾ ਤੁਹਾਡੇ ਪਿੰਡ ਆਉਂਗਾ, ਆ ਗਿਆ ਮੈਂ, ਹੈਨਾ। ਤੁਸੀਂ ਇੱਥੇ ਮਤਲਬ ਬੋਲੀ ਜਾਂਦੇ ਸੀ ਕਿ ਪਹਿਲੀ ਵਾਰ ਆਇਆ ਮੁੱਖ ਮੰਤਰੀ, ਹੈਨਾ। ਜਿੱਥੇ ਜਾਂਦਾ ਮੈਂ ਕਹਿੰਦੇ ਨੇ ਪਹਿਲੀ ਵਾਰ ਆਇਆ, ਉਦੋਂ ਪਹਿਲਾਂ ਗਏ ਹੀ ਨਹੀਂ ਕਿਤੇ, ਉਹ ਕਿਤੇ ਨਹੀਂ ਗਏ। ਹਰੇਕ ਥਾਂ ਤੇ ਕਹਿੰਦੇ ਨੇ ਪਹਿਲੀ ਵਾਰ ਆਇਆ। ਉਹਨਾਂ ਨੇ ਕੀ ਲੈਣਾ ਲੋਕਾਂ ਜਾ ਕੇ? ਉਹਨਾਂ ਨੂੰ ਪਤਾ ਸੀ ਬਾਰੀ ਸਾਡੀ ਆ ਜਾਣੀ ਹੈ, 5 ਸਾਲ ਬਾਅਦ ਅੱਕ ਕੇ ਲੋਕਾਂ ਨੇ ਇੱਧਰਲੇ ਪਾਸੇ ਨੂੰ ਆਉਣਾ, ਫੇਰ ਇੱਧਰ ਆਉਣਾ, ਫੇਰ ਐਂ ਚੱਲੀ ਜਾਂਦਾ ਸੀ। ਹੁਣ ਬਾਰੀਆਂ ਟੁੱਟੀਆਂ ਨੇ ਤਾਂ ਹੁਣ ਭੱਜੇ ਫਿਰਦੇ ਨੇ, ਚਲੋ ਫਿਰਦੇ ਰਹਿਣ, ਆਪਾਂ ਕੀ ਕਰਨਾ। ਸੋ ਮੈਂ ਇਸ ਗੱਲੋਂ ਤੁਹਾਨੂੰ ਫੇਰ ਇੱਕ ਵਾਰੀ ਵਧਾਈ ਦਿੰਦਾ ਕਿ ਇਹੋ ਜਿਹੇ ਟੂਰਨਾਮੈਂਟ, ਇਹੋ ਜਿਹੇ ਖੇਡਾਂ, ਇਹੋ ਜਿਹੇ ਮੌਕੇ ਬਹੁਤ ਆਉਣੇ ਚਾਹੀਦੇ ਆ ਪੰਜਾਬ ਵਾਸਤੇ ਖਾਸ ਤੌਰ ਤੇ। ਅੱਜ 11 ਚੋਂ 8 9 ਹਾਕੀ ਦੇ ਵਿੱਚ ਪੰਜਾਬ ਦੇ ਨੇ, ਹਰਮਨਪ੍ਰੀਤ ਹੋਰੀ, ਜਰਮਨਪ੍ਰੀਤ ਹੋਰੀ, ਸ਼ਮਸ਼ੇਰ, ਸਾਰੇ ਮੈਂ ਜਾਣਦਾ ਸਾਰਿਆਂ ਨੂੰ। ਤੇ 9 ਪਲੇਅਰ 11 ਚੋਂ ਹਾਕੀ ਦੇ ਵਿੱਚ ਜਿਹੜੇ ਨੇ ਉਹ ਪੰਜਾਬ ਦੇ ਨੇ, 9 ਚੋਂ 5 ਇੱਕੋ ਹੀ ਪਿੰਡ ਦੇ ਨੇ। ਦੇਖੋ ਕਿੰਨਾ ਪਿੰਡ ਦੇ ਵਿੱਚ ਵਧੀਆ ਮਾਹੌਲ ਹੋਇਆ ਹੁੰਦਾ ਉਹ ਕਿ ਇੱਕ ਪਿੰਡ ਦੇ 5 ਇੰਡੀਆ ਦੀ ਟੀਮ 'ਚ ਖੇਡਦੇ ਨੇ। ਉਸ ਪਿੰਡ 'ਚ ਜਦੋਂ ਮੈਚ ਹੁੰਦਾ ਹੋਣਾ, ਉਹ ਪਿੰਡ ਦੀ ਖੁਸ਼ੀ ਦਾ ਕੋਈ ਟਿਕਾਣਾ ਹੋਊਗਾ ਹੀ? ਕੋਈ ਟਿਕਾਣਾ ਨਹੀਂ ਹੋਣਾ। ਸੋ ਆਹ ਜਿਹੜਾ ਤੁਸੀਂ, ਮੈਂ ਡੀਸੀ ਸਾਹਿਬ ਨਾਲ ਵੀ ਗੱਲ ਕੀਤੀ ਹੈ, ਸਾਡੇ ਕੋਲੇ ISL ਵਾਲੇ ਆਏ ਸੀਗੇ ਮੁੰਡੇ, ਜਾਣਦੇ ਹੋਣਗੇ, ਇਹ ਇੰਡੀਅਨ ਸੌਕਰ ਲੀਗ ਜਿਹੜੀ ਚੱਲਦੀ ਹੈ, ਉਹ ਕਹਿੰਦੇ ਸਾਨੂੰ ਗਰਾਊਂਡ ਦੇ ਦਿਓ ਵਧੀਆ ਵਧੀਆ, ਅਸੀਂ ਗਰਾਊਂਡ ਵੀ ਸਾਰੇ ਠੀਕ ਕਰਾਂਗੇ ਤੇ ਉੱਥੇ ਮੈਚ ਵੀ ਜਿਹੜੇ ਜਿਵੇਂ IPL ਚੱਲਦੀ ਹੈ, ਮੈਚ ਵੀ ਵੱਡੇ ਹੋਣਗੇ ਜਿਹੜੀਆਂ ICL ਦੀਆਂ ਟੀਮਾਂ ਨੇ, ਤੇ ਅਸੀਂ ਤੁਹਾਨੂੰ ਉਸ ਇੱਕ ਮੈਚ ਦਾ ਕਿਰਾਇਆ ਵੀ ਦਿਆ ਕਰਾਂਗੇ ਗਰਾਊਂਡ ਦਾ, 20 ਲੱਖ ਰੁਪਈਆ ਇੱਕ ਮੈਚ ਦਾ। ਤੇ ਮੈਂ ਕਹਿੰਦਾ ਸੀ ਇੰਨਾ ਵਧੀਆ ਗਰਾਊਂਡ ਹੈ, ਆਪਾਂ ਇਹ ਵੀ ਵਿੱਚ ਕਰ ਦਈਏ ਉਹਦੇ। ਸੋ ਇਹ ਗਰਾਊਂਡ ਨੂੰ ਵੀ ਅਸੀਂ ISL ਦੇ ਵਿੱਚ ਅਸੀਂ ਕਰਦੇ ਹਾਂ। ਬੈਠਣ ਦਾ ਦੇਖੋ ਸਾਰਾ ਪ੍ਰਬੰਧ ਹੈ, ਹਨਾ। ਉਹ ਗੁਰੂ ਗੋਬਿੰਦ ਸਿੰਘ ਸਟੇਡੀਅਮ ਬਾਰੇ ਗੱਲ ਕਰਨ ਆਏ ਸੀਗੇ। ਅਸੀਂ ਕਿਹਾ, ਮੈਂ ਡੀਸੀ ਸਾਹਿਬ ਨੂੰ ਕਿ ਐਸ ਘੁੰਗਰਾਲੀ ਰਾਜਪੂਤਾਂ ਦੇ ਜਿਹੜਾ ਗਰਾਊਂਡ ਹੈ, ਇਹਨੂੰ ਵੀ ਇਹਦੇ ਵਿੱਚ ਕਰੋ ਤੇ ICL 'ਚ ਸਾਡੇ ਮੁੰਡੇ ਜਾਣ, ISL 'ਚ ਸਾਡੇ ਮੁੰਡੇ ਖੇਡਣ, ਇੱਥੇ ਗਰਾਊਂਡ ਭਰਿਆ ਹੋਵੇ ਵੀ ਹਾਂ ਅੱਜ ਬਈ ਮੈਚ ਹੈ, ਲਾਈਟਾਂ ਹੈਗੀਆਂ, ਉਹ ਆਪ ਹੀ ਲਾ ਲੈਣਗੇ ਸਾਰਾ ਕੁਝ। ਉਹ ਕਹਿੰਦੇ ਸਾਡਾ ਕੰਮ ਹੈ ਇਹ। ਅਸੀਂ ਮਾਲਪੁਰ ਵਾਲਾ ਸਟੇਡੀਅਮ ਲਿਆ ਉਹਨਾਂ ਨੇ ਸਾਥੋਂ, ਤੇ ਮਾਲਪੁਰ ਵਾਲਾ ਸਟੇਡੀਅਮ ਲਿਆ, ਇੱਥੇ ਪ੍ਰੈਕਟਿਸ ਹੋਇਆ ਕਰੇ ਰਾਤ ਨੂੰ, ਇੱਥੇ ਬੱਚੇ ਆ ਕੇ ਆਪਣਾ ਆਪਣਾ ਟਰੈਕ ਐਂਡ ਫੀਲਡ ਵਾਲੇ ਟਰੈਕ ਐਂਡ ਫੀਲਡ ਵਾਲੇ, ਗੋਲੇ ਵਾਲੇ ਗੋਲਾ ਸਿੱਟਣ, ਭੱਜਣ ਵਾਲੇ ਭੱਜਣ, ਤੇ ਇਦਾਂ ਦਾ ਮਾਹੌਲ ਪੰਜਾਬ ਨੂੰ ਚਾਹੀਦਾ ਜੀ। ਇਹ ਤੋਂ ਪਹਿਲਾਂ ਤਾਂ ਹੋਰ ਹੀ ਫੰਕਸ਼ਨ ਹੁੰਦੇ ਸੀ, ਇਕੱਲੀਆਂ ਰੈਲੀਆਂ ਹੁੰਦੀਆਂ ਸੀ, ਹੋਰ ਤਾਂ ਕੋਈ ਫੰਕਸ਼ਨ ਹੀ ਨਹੀਂ ਹੁੰਦੇ ਸੀ। ਕੋਈ ਨਿਯੁਕਤੀ ਪੱਤਰ ਵੰਡਣ ਵਾਲਾ ਕੋਈ ਪ੍ਰੋਗਰਾਮ ਹੋਏ ਨਾ, ਕਿਸੇ ਨੂੰ ਨੌਕਰੀ ਦਿੱਤੀ ਹੋਈ ਨਹੀਂ। ਆ ਹੁਣ ਫੇਰ ਨੌਕਰੀਆਂ ਆਪਾਂ ਨੇ ਕੱਢੀਆਂ ਨੇ ਪੰਜਾਬ ਪੁਲਿਸ ਦੇ ਵਿੱਚ 23 ਫਰਵਰੀ ਤੋਂ, ਹਾਂ 23 ਫਰਵਰੀ ਤੋਂ ਲੈ ਕੇ ਮਾਰਚ ਦੇ 8 ਮਾਰਚ ਤੱਕ ਜਿਹਨੇ ਪੰਜਾਬ ਪੁਲਿਸ 'ਚ ਮੁੰਡੇ ਨੇ ਭਰਤੀ ਹੋਣਾ, ਉਹ ਫਾਰਮ ਭਰ ਦਿਓ, ਸਰੀਰ ਦਾ ਤਿਆਰੀ ਕਰ ਲਓ, ਤੁਹਾਨੂੰ ਟਾਈਮ ਮਿਲੂਗਾ। ਉਹ ਤੋਂ ਬਾਅਦ ਫਿਜ਼ੀਕਲ ਟੈਸਟ ਵਾਸਤੇ ਬੁਲਾਵਾਂਗੇ, ਫਿਰ ਉਹ ਤੋਂ ਬਾਅਦ ਤੁਹਾਡਾ ਪੇਪਰ ਜਿਹੜਾ ਲੈ ਕੇ ਉਹ ਤੁਹਾਨੂੰ ਐਸੇ ਸਾਲ ਦੇ ਵਿੱਚ ਵਿੱਚ ਹੀ, ਹਰ ਸਾਲ ਦੀ ਆਪਾਂ ਅਨਾਉਂਸਮੈਂਟ ਕਰ ਰੱਖੀ ਹੈ, ਹਰ ਸਾਲ 2300 ਪੁਲਿਸ ਵਾਲੇ ਰਿਟਾਇਰ ਹੁੰਦੇ ਆ ਜੀ ਲਗਭਗ, 1600 ਸਿਪਾਹੀ, 300-400 ਇੰਸਪੈਕਟਰ, ਸਬ ਇੰਸਪੈਕਟਰ ਪੱਧਰ ਦੇ। ਤੇ ਇਹ ਕੀ ਕਰਦੇ ਸੀਗੇ ਪਹਿਲਾਂ ਪੰਜਵੇਂ ਸਾਲ ਅਨਾਉਂਸ ਕਰ ਦਿੰਦੇ ਸੀ ਵੀ 5-6 ਹਜ਼ਾਰ ਭਰਤੀ ਕਰਾਂਗੇ। ਉਹ ਮੁੰਡੇ ਜਾਂ ਕੁੜੀਆਂ ਜਿਨ੍ਹਾਂ ਨੇ ਭਰਤੀ ਹੋਣਾ ਹੁੰਦਾ ਸੀ, ਉਹ ਕਹਿੰਦੇ ਯਾਰ ਪਹਿਲਾਂ ਦੱਸ ਦਿੰਦੇ, ਤਿਆਰੀ ਕਰ ਲੈਂਦੇ ਥੋੜ੍ਹੀ ਜਿਹੀ, ਹੁਣ 2 ਮਹੀਨਿਆਂ 'ਚ ਕੀ ਤਿਆਰੀ ਕਰਾਂਗੇ। ਅਸੀਂ ਹਰੇਕ ਸਾਲ ਦਾ ਦੱਸ ਰੱਖਿਆ ਹੁਣ ਵੀ ਭਾਈ ਐਤਕੀ ਨਹੀਂ ਵਾਰੀ ਆਈ, ਅਗਲੇ ਸਾਲ ਆ ਜੂਗੀ, ਕਿਹੜਾ ਕੁੰਭ ਦਾ ਮੇਲਾ ਇਹ ਹੈ, ਤੋ ਅਗਲੇ ਸਾਲ ਆ ਜੂਗੀ ਤਾਂ ਚਾਂਸ ਮਿਲਣਗੇ। ਹਾਂ, ਸਰੀਰ ਬਣੂਗਾ, ਕਿਧਰੇ ਹੋਰ ਪਾਸੇ ਵੀ ਧਿਆਨ ਨਹੀਂ ਲੱਗੂਗਾ, ਘਰ ਬਚੂਗਾ, ਨਹੀਂ ਤਾਂ ਘਰ ਪੱਟ ਤੇ। ਮੈਂ ਕੋਈ ਬਹੁਤੀਆਂ ਰਾਜਨੀਤਿਕ ਗੱਲਾਂ ਨਹੀਂ ਕਰਦਾ ਇਹੋ ਜਿਹੇ ਫੰਕਸ਼ਨਾਂ ਤੇ, ਕਿਉਂਕਿ ਗਰਾਊਂਡ ਸਭ ਦਾ ਸਾਂਝਾ ਹੁੰਦਾ। ਗਰਾਊਂਡ ਨੂੰ ਮੱਥਾ ਟੇਕ ਕੇ ਪਲੇਅਰ ਜਿਹੜੇ ਨੇ ਉਹ ਅੰਦਰ ਵੜਦੇ ਆ, ਗਰਾਊਂਡ ਨੂੰ ਮੱਥਾ ਟੇਕ ਕੇ ਬਾਹਰ ਆਉਂਦੇ ਆ। ਸੋ ਇੱਥੇ ਸਾਰੀਆਂ ਪਾਰਟੀਆਂ ਦੇ ਸਪੋਰਟਰ ਵੀ ਹੋਣਗੇ। ਸੋ ਮੈਂ ਇਸ ਕਰਕੇ ਕੋਈ ਬਹੁਤਾ ਰਾਜਨੀਤਿਕ ਗੱਲਾਂ ਨਹੀਂ ਕਰੂੰਗਾ, ਮੈਂ ਤੁਹਾਡੇ ਚੁੱਲ੍ਹਿਆਂ ਦੀਆਂ ਗੱਲਾਂ ਕਰੂੰਗਾ। ਬਾਕੀ ਪਿੰਡ ਦੀਆਂ ਮੰਗਾਂ ਨੇ, ਕਿਉਂਕਿ ਜਿਹੜੀਆਂ ਮੈਨੂੰ ਤਾਂ ਹੈਰਾਨੀ ਇਸ ਗੱਲ ਦੀ ਹੈ ਨਾ ਕਿ 75 ਸਾਲਾਂ ਬਾਅਦ ਵੀ ਮੰਗਾਂ ਉੱਥੇ ਹੀ ਖੜੀਆਂ ਨੇ ਆਪਣੀਆਂ। ਟੋਬਾ ਉੱਥੇ ਹੀ ਖੜਾ ਹੈ, ਹਨਾ, ਤੇ ਉਹ America ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ, ਸਾਥੋਂ ਸੀਵਰੇਜ ਦੇ ਢੱਕਣ ਨਹੀਂ ਪੂਰੇ ਹੋ ਰਹੇ। ਫਿਰ ਕਹਿੰਦੇ ਜੀ ਵਿਸ਼ਵ ਗੁਰੂ ਬਣ ਗਏ। ਕਿੱਥੋਂ ਵਿਸ਼ਵ ਗੁਰੂ ਬਣ ਗਏ ਤੁਸੀਂ ਯਾਰ, ਹਨਾ? ਸੋ ਉਹ ਮੈਂ ਨਾ ਜਦੋਂ ਨਵਾਂ ਨਵਾਂ ਮੈਂ ਐਮਪੀ ਬਣਿਆ ਸੰਗਰੂਰ ਤੋਂ, ਮੈਂ ਵੀ ਚਲੋ ਵਧੀਆ 5 ਕਰੋੜ ਰੁਪਈਆ ਇੱਕ ਸਾਲ ਦਾ ਐਮਪੀ ਕੋਲੇ ਹੁੰਦਾ ਵੀ ਦੇਵਾਂਗੇ ਲੋਕਾਂ ਨੂੰ ਪੈਸਾ ਲੋਕਾਂ ਦਾ, ਵਧੀਆ ਵਿਕਾਸ ਦੇ ਕਾਰਜਾਂ ਤੇ ਲਾਵਾਂਗੇ। ਮਹੀਨਾ ਕੀ ਹੋਇਆ ਸੀ ਅਜੇ ਬਣਿਆ ਨੂੰ, ਸਾਡੇ ਪਿੰਡਾਂ ਵੱਲ ਦੀ ਇੱਕ ਪੰਚਾਇਤ ਆਈ, ਕਹਿੰਦੇ ਜੀ ਸਤਿ ਸ੍ਰੀ ਅਕਾਲ ਐਮਪੀ ਸਾਹਿਬ। ਮੈਂ ਸਤਿ ਸ੍ਰੀ ਅਕਾਲ ਜੀ। ਕਹਿੰਦੇ ਜੀ ਗ੍ਰਾਂਟ ਚਾਹੀਦੀ ਹੈ। ਮੈਂ ਕਿਹਾ ਮਿਲੂਗੀ, ਤੁਹਾਡੇ ਪੈਸੇ ਨੇ, ਤੁਹਾਨੂੰ ਹੀ ਦੇਣੇ ਨੇ। ਕਹਿੰਦੇ ਕਿੰਨੇ? ਮੈਂ ਸਾਢੇ ਤਿੰਨ। ਕਹਿੰਦੇ 3.5 ਲੱਖ ਰੁਪਈਆ ਚਾਹੀਦਾ। ਮੈਂ ਦੇਵਾਂਗੇ, 3.5 ਤੱਕ ਦੇਵਾਂਗੇ। ਆ ਥੋੜ੍ਹਾ ਜਿਹਾ ਇੱਕ ਬਸ ਮਤਾ ਪਾ ਕੇ ਦੇ ਦਿਓ ਵੀ ਕੀ ਕਰਨਾ ਹੈ, ਵੀ ਕਾਹਦੇ ਵਾਸਤੇ। ਕਹਿੰਦੇ ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਨੇ ਜੀ। ਮੈਂ ਕਿਹਾ ਕੀ ਗੱਲ, ਆਪਦੇ ਮੁਰਦਿਆਂ ਤੇ ਯਕੀਨ ਨਹੀਂ ਤੁਹਾਨੂੰ ਵੀ ਕਿਤੇ ਰਾਤ ਨੂੰ ਘਰੇ ਨਾ ਆ ਜਾਣ ਦੁਬਾਰੇ, ਹਨਾ, ਮਸਾਂ ਛੱਡ ਕੇ ਆਇਆ ਯਾਰ। ਮੈਂ ਕਿਹਾ ਕੋਈ ਲਾਇਬ੍ਰੇਰੀ ਲੈ ਲਓ, ਉਹ ਕੋਈ ਸਕੂਲ ਦੇ ਕਮਰੇ ਚਾਰ ਬਣਾ ਦਿੰਨੇ ਆ, ਉਹ ਫਰਨੀਚਰ ਧਰਦਾ ਸਕੂਲ 'ਚ ਬੱਚਿਆਂ ਦੇ ਬੈਠਣ ਨੂੰ, ਆਰਓ ਲਾ ਲਓ, ਉਹ ਸੋਲਰ ਲਾਈਟਾਂ ਪਿੰਡ 'ਚ ਲਾ ਦਿੰਨੇ ਆ। ਮੈਨੂੰ ਕਹਿੰਦੇ ਜੀ ਆਹ ਜਿਹੜੀਆਂ ਤੁਸੀਂ ਗੱਲਾਂ ਕਹੀਆਂ ਨੇ ਇਹ ਤੁਸੀਂ ਕਰ ਸਕਦੇ ਹੋ? ਮੈਂ ਕਿਹਾ ਹਾਂ। ਕਹਿੰਦੇ ਫਿਰ ਸਾਡਾ ਕਸੂਰ ਨਹੀਂ ਜੀ, ਸਾਡੇ ਪਿੰਡ ਤਾਂ ਜਦੋਂ ਵੀ ਕਹਿੰਦੇ ਪੈਸੇ ਮਿਲੇ ਨੇ ਭੱਠਲ ਨੇ ਜਾਂ ਢੀਂਡਸੇ ਨੇ ਦਿੱਤੇ ਨੇ, ਕਹਿੰਦੇ ਸਾਨੂੰ ਤਾਂ ਸ਼ਮਸ਼ਾਨ ਘਾਟ ਵਾਸਤੇ ਦਿੱਤੇ ਨੇ ਜੀ, ਹੋਰ ਨਹੀਂ ਸਾਨੂੰ ਦਿੱਤੇ।